ਮਿਹਨਤ ਕਰ ਰਿਹਾ।
ਯਾਰ ਖੱਲੀ ਬਲੀ ਕਰਦੇ ਰਹੇ, ਪ੍ਰਸ਼ਾਸਨ ਨੂੰ ਕੰਮ ਹੀ ਨਹੀਂ ਕਰਦਾ ਕੋਈ।
ਅੱਛਾ।
ਜਿਹੜੇ ਅਸੀਂ ਤਰੀਕੇ ਨਾਲ ਕਹਿੰਦੇ ਉਸ ਤਰੀਕੇ ਨਾਲ ਕੰਮ ਕਰਨ।
ਅਕਾਲ ਪੁਰਖ ਵਾਹਿਗੁਰੂ ਦਾ ਓਟ ਤੇ ਆਸਰਾ ਵੀ ਲਿਆ ਸੀ, ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸੀ ਇੱਥੇ, ਤੇ ਉਸ ਦੇ ਬਾਵਜੂਦ ਵੀ ਬਹੁਤ ਕਹਿਰ ਚੱਲ ਰਿਹਾ ਆ, ਪਾਣੀ ਬਹੁਤ ਤੇਜ਼ ਚੱਲ ਰਿਹਾ ਆ।
ਅਸੀਂ ਜ਼ਿਮੀਂਦਾਰ ਹਾਂ, ਅਸੀਂ ਪਹਿਲਾਂ ਮੋਹਰਲਾ ਨੱਕਾ ਤਿਆਰ ਕਰਕੇ ਫਿਰ ਪਿੱਛੋਂ ਪਾਣੀ ਛੱਡਾਂਗੇ। ਜੇ ਅਸੀਂ ਮੌਕੇ ਤੇ ਨੱਕਾ ਵੀ ਮੋੜੀ ਨਹੀਂ ਮੁੜਦਾ, ਉਹ ਵੀ ਮਿੱਟੀ ਰੋੜ ਕੇ ਲੈ ਜਾਂਦਾ।
ਉਹ ਘੱਟੋ ਘੱਟ ਇੱਕ ਕਿਲੋਮੀਟਰ ਜੀ ਇੱਧਰ ਤੋਂ ਲੈ ਕੇ ਇੱਕ ਕਿਲੋਮੀਟਰ ਪਾਣੀ ਸਾਰਾ ਪਾਣੀ ਦੇ ਵਿੱਚ ਵਹਿ ਗਿਆ ਆ, ਤੇ ਛੇ ਸੌ ਕਿਲੋ ਛੇ ਸੌ ਮੀਟਰ ਪਾਣੀ ਜ਼ਮੀਨਾਂ ਵੱਲ ਆ ਗਿਆ ਹੈ।
ਫੋਟੋ ਖਿਚਾਣਾ ਦੇ ਲਿਪੜ ਗਿਆ ਮਾੜੇ ਦੇ ਫੋਟੋ ਖਿੱਚੀ, ਜਨਤਾ ਨੂੰ ਪਤਾ ਲੱਗ ਗਿਆ ਹਾਂ ਵੀ ਡੀਸੀ ਸਾਹਿਬ ਕੰਮ ਕਰ।
ਨਹੀਂ ਇੱਥੇ ਨਹੀਂ
ਆਪਣੇ ਮਿਲਟਰੀ ਆਈ ਸੀ, ਉਹ ਵੀ ਕੁਝ ਇੱਥੇ ਯੋਗਦਾਨ ਪਾ ਕੇ ਗਏ ਹਨ। ਪਿੰਡਾਂ ਵਾਲੇ ਵੀ ਇੱਧਰ ਆਲੇ ਦੁਆਲੇ ਜਿੰਨੇ ਵੀ ਆ ਉਹ ਸਾਰੇ ਇਕੱਠੇ ਹੋ ਕੇ ਆਏ ਸਨ ਤੇ ਕਾਫੀ ਉਹਨਾਂ ਨੇ ਆਪਣਾ ਜ਼ੋਰ ਲਗਾਇਆ ਪਾਣੀ ਰੋਕਣ ਵਾਸਤੇ ਕਿ ਵਹਾਅ ਪਾਣੀ ਦਾ ਪਰਲੀ ਸਾਈਡ ਹੋ ਜਾਵੇ, ਪਰ ਨਹੀਂ ਹੋ ਰਿਹਾ।
ਇਹ ਇੱਕ ਤਿਆਰ ਕਰਦੇ ਛੱਡ ਦਿੰਦੇ, ਰੁੜ ਜਾਂਦਾ, ਜਦ ਦੂਆ ਤਿਆਰ ਕਰਦੇ ਆ। ਹੁਣ ਇੱਥੇ ਮੈਂ ਕਹਿੰਦਾ ਲੇਬਰ ਲਾ ਕੇ ਦਸ ਕਰੇਟ ਇੱਥੇ ਬਣਾ ਕੇ ਰੱਖਣ, ਭਰਾ ਕੇ ਥੈਲਿਆਂ ਥੂਲਿਆਂ ਨਾਲ। ਇੱਥੇ ਮੰਨ ਟੋਆ ਆ, ਝੋਨਾ ਸਾਡਾ ਹੀ ਆ, ਇੱਥੇ ਮੰਨ ਟੋਆ ਦਸ ਫੁੱਟ ਡੂੰਘਾ।
ਲਗਾਤਾਰ ਅਸੀਂ ਗਰਾਊਂਡ ਜ਼ੀਰੋ ਤੇ ਅ, ਮੌਜੂਦ ਹਾਂ। ਲਗਾਤਾਰ ਤੁਹਾਨੂੰ ਹਾਲਾਤ ਜਿਹੜੇ ਕੀ ਹੈ ਜਾਇਜ਼ਾ ਕਰਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ Ludhiana ਦੇ ਅ, ਸ- ਪਿੰਡ ਸਸਰਾਲੀ ਕਲੋਨੀ ਦੇ ਵਿੱਚ। ਅ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਨਾਜ਼ੁਕ ਸ- ਹਾਲਾਤ ਇੱਥੇ ਲਗਾਤਾਰ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ। ਪ੍ਰਸ਼ਾਸਨ ਦੇ ਵੱਲੋਂ ਅ, ਮੂੰਹ ਤੋੜ ਮਿਹਨਤ ਤਾਂ ਜ਼ਰੂਰ ਕੀਤੀ ਜਾ ਰਹੀ ਹੈ, ਪਰ ਲਗਾਤਾਰ ਪਾਣੀ ਦਾ ਕਹਿਰ ਵੀ ਇੱਥੇ ਨਜ਼ਰ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਲਗਾਤਾਰ ਬੰਨ ਜਿਹੜੇ ਕੀ ਹੈ ਲਾਏ ਜਾ ਰਹੇ ਨੇ, ਪਰ ਬੰਨਾਂ ਨੂੰ ਜਿਹੜੇ ਕੀ ਹੈ ਪਾਣੀ ਜਿਹੜੇ ਕੀ ਹੈ ਨਿਕਲਦਾ ਹੋਇਆ ਨਜ਼ਰ ਆ ਰਿਹਾ ਵਾ ਤੇ ਲਗਾਤਾਰ ਖਵਾਜਾ ਪੀਰ ਜਿਹੜੀ ਕੀ ਹੈ ਅ, ਨਾਰਾਜ਼ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ ਪਿੰਡ ਵਾਸੀਆਂ ਦੇ ਨਾਲ। ਤੇ ਲਗਾਤਾਰ ਜਿਹੜੀ ਕਿ ਇੱਥੇ ਕਾਰਨ ਜਿਹੜੇ ਕੀ ਹੈ ਅ, ਪਿੰਡ ਵਾਸੀਆਂ ਨੂੰ ਦੱਸਿਆ ਜਾ ਰਿਹਾ ਕਿ ਇੱਥੇ ਰੇਤ ਮਾਈਨਿੰਗ ਕਾਫੀ ਹੋਣ ਦੇ ਕਾਰਨ ਸਾਨੂੰ ਇਹ ਖਮਿਆਜਾ ਭੁਗਤਣਾ ਪੈ ਰਿਹਾ ਵਾ। ਤੇ ਤੁਹਾਨੂੰ ਇਹ ਤਸਵੀਰਾਂ ਜਿਹੜੀ ਕਿ ਦਿਖਾ ਰਿਹਾ, ਐਨ ਡੀ ਆਰ ਐਫ ਦੀ ਟੀਮਾਂ ਪਹੁੰਚ ਚੁੱਕੀਆਂ ਨੇ, ਪੁਲਿਸ ਉੱਪਰ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਾ ਵਾ, ਪਰ ਲਗਾਤਾਰ ਜਿਹੜੀ ਕਿ ਇੱਥੇ ਅ, ਪਾਣੀ ਦਾ ਕਹਿਰ ਨਹੀਂ ਰੁਕਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਢਾਹ ਨਜ਼ਰ ਲੱਗਦੀ ਹੋਈ ਨਜ਼ਰ ਆ ਰਹੀ ਹੈ। ਮੇਰੇ ਨਾਲ ਕੁਝ ਪਿੰਡ ਵਾਸੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿੰਨਾ ਕੁ ਖਤਰਾ ਇਸ ਵਕਤ ਮੰਡਰਾ ਰਿਹਾ, ਕਿਉਂਕਿ ਅੱਠ ਤਰੀਕ ਹੋ ਚੁੱਕੀ ਹੈ, ਅ, ਸਤੰਬਰ ਦਾ ਮਹੀਨਾ ਵਾ, ਕਿਉਂਕਿ ਲਗਾਤਾਰ ਜਿਹੜੀ ਕਿ ਮੌਨਸੂਨ ਆਪਣੇ ਅ, ਚਰਨ ਸੀਮਾ ਤੇ ਨਜ਼ਰ ਆਉਂਦਾ ਫਿਰ ਤੋਂ ਦਿਖਾਈ ਦੇ ਰਿਹਾ। ਸਰ, ਕਿੰਨਾ ਕੁ ਖਤਰਾ ਵਾ ਇਸ ਟਾਈਮ ਦੇ ਵਿੱਚ ਪਿੰਡ ਵਿੱਚ ਤੇ ਕਿੰਨਾ ਕੁ ਢਾਲ ਆ ਚੁੱਕੀ ਹੈ? ਥੋੜ੍ਹੇ ਦਿਨਾਂ ਪਹਿਲੇ ਆਪਾਂ ਦੇਖਿਆ ਸੀ ਇੱਥੇ ਗੁਰੂ ਸਾਹਿਬ ਦਾ ਪਾਠ ਵਗੈਰਾ ਹੁੰਦਾ ਸੀਗਾ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਤੋਂ ਵੀਹ ਦਿਨ ਪਹਿਲਾਂ ਦਾ ਜਾਣੀ ਕਿ ਢਾਹ ਲੱਗਣੀ ਸ਼ੁਰੂ ਹੋਈ ਹੈ ਜੀ ਇੱਧਰ, ਤੇ ਅਕਾਲ ਪੁਰਖ ਵਾਹਿਗੁਰੂ ਦਾ ਓਟ ਤੇ ਆਸਰਾ ਵੀ ਲਿਆ ਸੀ, ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸੀ ਇੱਥੇ, ਤੇ ਉਸ ਦੇ ਬਾਵਜੂਦ ਵੀ ਬਹੁਤ ਕਹਿਰ ਚੱਲ ਰਿਹਾ ਆ, ਪਾਣੀ ਬਹੁਤ ਤੇਜ਼ ਚੱਲ ਰਿਹਾ ਆ, ਜ਼ਮੀਨਾਂ ਨੂੰ ਪੂਰੀ ਢਾਹ ਲੱਗੀ ਹੋਈ ਹੈ।
ਹੂੰ
ਪਰ ਪਾਣੀ ਜ਼ਮੀਨ ਤੋਂ ਦੋ ਢਾਈ ਫੁੱਟ ਥੱਲੇ ਹੀ ਹੈ। ਹੋਰ ਪਿੰਡਾਂ ਵਾਲਿਆਂ ਨੂੰ ਜਾਂ ਲੁਧਿਆਣੇ ਇੱਧਰ ਡਰਨ ਵਾਲ ਡਰਨ ਦੀ ਕੋਈ ਲੋੜ ਨਹੀਂ ਹੈਗੀ, ਘਬਰਾਉਣ ਦੀ ਕੋਈ ਲੋੜ ਨਹੀਂ, ਪਾਣੀ ਥੱਲੇ ਹੈ। ਪਰ ਜ਼ਮੀਨਾਂ ਲੋਕਾਂ ਦੀਆਂ ਵੱਢੀ ਜਾ ਰਿਹਾ ਜੀ, ਪਾਣੀ ਤੇਜ਼ ਹੈ ਅਤੇ ਜ਼ਮੀਨਾਂ ਵੱਢੀ ਜਾ ਰਿਹਾ ਆ।
ਹੂੰ
ਅਤੇ ਪ੍ਰਸ਼ਾਸਨ ਵੀ ਕੱਲ੍ਹ ਆਇਆ ਸੀ, ਆਪਣੇ ਮਿਲਟਰੀ ਆਈ ਸੀ, ਉਹ ਵੀ ਕੁਝ ਇੱਥੇ ਯੋਗਦਾਨ ਪਾ ਕੇ ਗਏ ਹਨ। ਪਿੰਡਾਂ ਵਾਲੇ ਵੀ ਇੱਧਰ ਆਲੇ ਦੁਆਲੇ ਜਿੰਨੇ ਵੀ ਆ, ਉਹ ਸਾਰੇ ਇਕੱਠੇ ਹੋ ਕੇ ਆਏ ਸਨ ਅਤੇ ਕਾਫੀ ਉਹਨਾਂ ਨੇ ਆਪਣਾ ਜ਼ੋਰ ਲਗਾਇਆ ਪਾਣੀ ਰੋਕਣ ਵਾਸਤੇ ਕਿ ਵਹਾਅ ਪਾਣੀ ਦਾ ਪਰਲੀ ਸਾਈਡ ਹੋ ਜਾਵੇ, ਪਰ ਨਹੀਂ ਹੋ ਰਿਹਾ। ਬਾਕੀ ਕੁਦਰਤ ਦੇਖੋ ਕੀ ਕਰਦੀ ਹੈ ਕਿਸੇ, ਬਾਕੀ ਘਬਰਾਉਣ ਦੀ ਕੋਈ ਲੋੜ ਨਹੀਂ, ਪਾਣੀ ਜ਼ਮੀਨ ਤੋਂ ਆਪਾਂ ਘੱਟੋ ਘੱਟ ਜੀ ਛੇ ਸੌ ਮੀਟਰ ਪਿੱਛੇ ਆ ਗਏ ਹਾਂ ਜੀ।
ਬਾਬਾ ਜੀ, ਆਪਾਂ ਕਿੰਨੇ ਕੁ ਫੁੱਟ ਪਿੱਛੇ ਆ ਗਏ ਹਾਂ ਫਿਰ ਜੇਕਰ ਗੱਲ ਕਰ ਲਈਏ? ਛੇ ਸੌ ਮੀਟਰ ਹੋਰ ਆ ਗਏ ਹਾਂ।
ਹਾਂ ਹਾਂਜੀ ਹਾਂਜੀ।
ਪਹਿਲੇ ਕਿੰਨੇ ਕੁ ਪਿੱਛੇ ਆ ਗਏ ਸੀਗੇ
ਪਹਿਲਾਂ
ਜਦੋਂ ਆਪਾਂ ਇੱਥੇ ਆਰਮੀ ਡਿਪਲੋਏ ਹੋ ਗਈ ਸੀ ਪਹਿਲੇ ਦਿਨ?
ਹਾਂਜੀ, ਜਿਸ ਦਿਨ ਪਹਿਲਾ ਦਿਨ, ਪਹਿਲੇ ਦਿਨ ਤਾਂ ਜੀ ਘੱਟੋ ਘੱਟ ਬਾਰਾਂ ਘੰਟਿਆਂ ਦੇ ਵਿੱਚ ਦਸ ਕੁ ਦਸ ਫੁੱਟ ਦਾ ਫਰਕ ਪਿਆ ਜੀ।
ਹੂੰ ਵਧਾ ਦਿਓ। ਇੱਧਰ ਆਇਓ, ਇੱਧਰ ਆਇਓ।
ਬਾਰਾਂ ਘੰਟੇ ਦੇ ਵਿੱਚ ਦਸ ਫੁੱਟ ਦਾ ਫਰਕ ਪਿਆ ਹੈ।
ਅੱਛਾ ਜੀ।
ਅਤੇ ਇਸ ਟਾਈਮ ਜਿਹੜਾ ਜੀ ਉਹ ਬੰਨ੍ਹ ਸੀ ਨਾ, ਉਹ ਘੱਟੋ ਘੱਟ ਇੱਕ ਕਿਲੋਮੀਟਰ ਜੀ ਇੱਧਰ ਤੋਂ ਲੈ ਕੇ ਇੱਕ ਕਿਲੋਮੀਟਰ ਪਾਣੀ ਸਾਰਾ ਪਾਣੀ ਦੇ ਵਿੱਚ ਵਹਿ ਗਿਆ ਆ ਅਤੇ ਛੇ ਸੌ ਕਿਲੋ ਛੇ ਸੌ ਮੀਟਰ ਪਾਣੀ ਜ਼ਮੀਨਾਂ ਵੱਲ ਆ ਗਿਆ ਹੈ।
ਹੂੰ ਹੂੰ
ਲੋਕਾਂ ਦੇ ਜਾਣੀ ਕਿ ਪਪੂਲਰ ਸਾਰੇ ਹੜ੍ਹ ਗਏ ਨੇ ਪਾਣੀ ਦੇ ਵਿੱਚ, ਝੋਨਾ ਸਾਰਾ ਹੜ੍ਹ ਗਿਆ ਆ ਅਤੇ ਜ਼ਮੀਨਾਂ ਨੂੰ ਕਾਫੀ ਨੁਕਸਾਨ ਹੈ। ਹੋਰ ਪਾਣੀ ਤਾਂ ਨਹੀਂ ਟੱਪ ਸਕਦਾ ਕਿਉਂਕਿ ਦੋ ਫੁੱਟ ਪਾਣੀ ਥੱਲੇ ਆ ਜੀ।
ਹੂੰ ਅੱਛਾ, ਕਿੰਨਾ ਕੁ ਖੇਤ ਦਾ ਨੁਕਸਾਨ ਹੋ ਗਿਆ ਹੋਣਾ?
ਹਾਂਜੀ, ਖੇਤਾਂ ਦਾ ਜੀ ਕਾਫੀ ਹੋ ਗਿਆ, ਲੋਕਾਂ ਦਾ ਪੱਚੀ ਤੀਹ ਕਿੱਲੇ ਰੁੜ ਗਏ ਨੇ ਜੀ।
ਹੂੰ ਖਤਰੇ ਨਿਸ਼ਾਨ ਤੋਂ ਬਾਹਰ ਹੈ ਜਾਂ ਅੰਦਰ ਹੈ?
ਹਾਂਜੀ, ਦੇਖੋ ਜੀ, ਖਤਰਾ ਤਾਂ ਪਾਣੀ ਉੱਪਰ ਨਹੀਂ ਆ ਸਕਦਾ, ਪਾਣੀ ਜ਼ਮੀਨ ਦੇ ਹਾਂਜੀ ਢਾਹ ਹੀ ਲੱਗ ਰਹੀ ਹੈ, ਜ਼ਮੀਨਾਂ ਨੂੰ ਹੀ ਖਤਰਾ ਆ ਕਿਉਂਕਿ ਕਿਸਾਨਾਂ ਦੀਆਂ ਜ਼ਮੀਨਾਂ ਜਾ ਰਹੀਆਂ ਨੇ, ਬਸ ਇਹੀ ਖਤਰਾ ਹੈ, ਹੋਰ ਪਾਣੀ ਬਾਹਰ ਨਹੀਂ ਆ ਸਕਦਾ।
ਢਾਹ ਲੱਗ ਰਹੀ ਬਸ।
ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਤਾਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਡੀਸੀ ਸਾਹਿਬ ਤੋਂ ਆਰਡਰ ਲੈ ਕੇ ਦਿਓ ਸਾਨੂੰ, ਅਸੀਂ ਆਪਣੇ ਤਰੀਕੇ ਨਾਲ ਕੰਮ ਕਰਾਈਏ,
ਜੀ। ਕਾਹਦੇ? ਬੰਦ ਕਰਿਓ ਫੋਨ। ਅੱਛਾ ਜੀ।
ਠੀਕ ਆ ਕਿ ਨਹੀਂ?
ਹਾਂਜੀ।
ਇਹਨਾਂ ਦਾ ਤਰੀਕਾ ਗਲਤ ਹੈ ਕੰਮ ਕਰਨ ਦਾ।
ਕਾਹਦਾ ਹੀ ਤਰੀਕਾ ਗੱਲ?
ਇੱਕ ਜਾਲ ਪਾਉਂਦੇ ਆ ਪਹਿਲਾਂ।
ਪ੍ਰਸ਼ਾਸਨ ਹੱਡ ਤੋੜ ਮਿਹਨਤ।
ਯਾਰ ਮੈਂ ਅੰਗਰੇਜ਼ੀ ਨਹੀਂ ਜਾਣਦਾ, ਮੈਨੂੰ ਓਨਲੀ ਪੰਜਾਬੀ ਆਉਂਦੀ ਆ।
ਮੈਂ ਪੰਜਾਬੀ ਬੋਲ ਰਹੀ।
ਨਹੀਂ ਪੰਜਾਬੀ ਬੋਲੇ ਤੂੰ ਅੰਗਰੇਜ਼ੀ ਵਿੱਚ ਬੋਲ ਦੇਣਾ, ਉਹ ਮੇਰੇ ਸਮਝ ਨਹੀਂ ਆਣੀ।
ਮੈਂ ਕਿਹਾ ਪ੍ਰਸ਼ਾਸਨ ਬੜਾ ਹੱਡ ਤੋੜ ਮਿਹਨਤ ਕਰ ਰਿਹਾ।
ਯਾਰ ਖੱਲੀ ਬਲੀ ਕਰਦੇ ਰਹੇ, ਪ੍ਰਸ਼ਾਸਨ ਨੂੰ ਕੰਮ ਹੀ ਨਹੀਂ ਕਰਦਾ ਕੋਈ।
ਅੱਛਾ।
ਜਿਹੜੇ ਅਸੀਂ ਤਰੀਕੇ ਨਾਲ ਕਹਿੰਦਾ ਉਸ ਤਰੀਕੇ ਨਾਲ ਕੰਮ ਕਰਨ। ਇੱਥੋਂ ਦਸ ਵੀਹ ਜਾਲ ਬਣਾਉਣ ਇਕੱਠੇ, ਆ ਪਰਲੇ ਪਾਸੇ ਦਸ ਫੁੱਟ ਟੋਆ ਮਾਰ ਕੇ ਉਹਦੇ ਉੱਪਰ ਦੇ ਉੱਪਰ ਚੜ੍ਹਨ।
ਹੂੰ ਹੂੰ
ਅਸੀਂ ਕਮਰੇ ਪਾਉਂਦੇ ਕਿੰਨੀ ਨੇ ਉੱਤੇ ਕਰੜੀ ਰੱਖਦੇ ਥੱਲੇ ਵੀ ਥੱਲੇ ਨਾ ਆ ਜਾਈਏ ਕਿਤੇ, ਰੱਖਦੇ ਨਹੀਂ ਰੱਖਦੇ।
ਹੂੰ ਹੂੰ
ਹੁਣ ਦਸ ਬਾਰਾਂ ਕਰੇਟ ਇੱਕ ਦੂਜੇ ਉੱਪਰ ਟੈਕ ਗਏ, ਉਹ ਕਿਤੇ ਨਹੀਂ ਜਾਣੇ ਹੈਗੇ।
ਹੂੰ
ਇਹ ਇੱਕ ਤਿਆਰ ਕਰਦੇ ਛੱਡ ਦਿੰਦੇ, ਰੁੜ ਜਾਂਦਾ, ਜਦ ਦੂਆ ਤਿਆਰ ਕਰਦੇ ਆ।
ਹੂੰ ਹੂੰ
ਹੁਣ ਇੱਥੇ ਮੈਂ ਕਹਿੰਦਾ ਲੇਬਰ ਲਾ ਕੇ ਦਸ ਕਰੇਟ ਇੱਥੇ ਬਣਾ ਕੇ ਰੱਖਣ, ਭਰਾ ਕੇ ਥੈਲਿਆਂ ਥੂਲਿਆਂ ਨਾਲ।
ਹੂੰ
ਇੱਥੇ ਮਾਰ ਟੋਆ, ਆ ਝੋਨਾ ਸਾਡਾ ਹੀ ਆ, ਇੱਥੇ ਮਾਰ ਟੋਆ ਦਸ ਫੁੱਟ ਡੂੰਘਾ, ਉਹਦੇ ਉੱਪਰ ਉੱਪਰ ਦਸ ਟਹਿ ਕੇ ਹਿੱਲ ਕੇ ਦਿਖਾਣ ਕਿੱਧਰ ਨੂੰ ਹਿੱਲੇ ਆ।
ਹੂੰ ਹੂੰ
ਇੱਧਰ ਮਰਵਾ, ਇੱਧਰ ਮਰਵਾ, ਚਾਰ ਪੰਜ।
ਪਰ ਡੀਸੀ ਸਾਹਿਬ ਤਾਂ ਆਪ ਲੱਗ ਕੇ ਕੰਮ ਕਰਵਾ ਰਹੇ ਸੀ।
ਉਹ ਯਾਰ ਕੰਮ ਕਰਨ ਨੂੰ ਮੈਂ ਕਰੀ ਜਾਂਦਾ ਯਾਰ, ਫੋਟੋ ਖਿਚਾਉਣ ਦਾ ਮਾਰਾ।
ਹੂੰ
ਠੀਕ ਆ ਕਿ ਨਹੀਂ? ਆ ਮੈਂ ਚਿੱਟੇ ਕੱਪੜੇ, ਮੈਂ ਕੱਪੜੇ ਚਿੱਟੇ ਲਵੇੜਾ ਉੱਥੇ ਗਾਰੇ 'ਚ ਲੇਟ ਲੈਂਦਾ।
ਫੋਟੋ ਖਿਚਾਉਣ ਥੋੜ੍ਹਾ ਆਏ ਸੀ ਉਹ ਕਹਿੰਦੇ, ਉਹ ਫੋਟੋ ਉਹ ਕੰਮ ਕਰਨ ਆਏ ਸੀ ਕਹਿੰਦੇ ਫੋਟੋ।
ਲੈ ਕੰਮ ਕਰਨਾ ਸੀ ਯਾਰ, ਕਿਹੜਾ ਅਫਸਰ? ਮੈਂ ਤਾਂ ਕੋਈ ਦੇਖਿਆ ਨਹੀਂ ਕੰਮ ਕਰਦਾ ਇੱਥੇ।
ਹੂੰ ਨਹੀਂ, ਲਗਾਤਾਰ ਉਹਨਾਂ ਨੇ ਇੱਥੇ
ਉਹ ਯਾਰ ਫੋਟੋ ਖਿਚਾਣਾ ਦੇ ਲਿਪੜ ਗਏ ਮਾੜੇ ਦੇ ਫੋਟੋ ਖਿੱਚੀ, ਜਨਤਾ ਨੂੰ ਪਤਾ ਲੱਗ ਗਿਆ ਹਾਂ ਵੀ ਡੀਸੀ ਸਾਹਿਬ ਕੰਮ ਕਰਦੇ ਆ।
ਨਹੀਂ ਇੱਥੇ ਨਹੀਂ ਬਾਬਾ ਜੀ, ਇੱਥੇ ਸਰਪੰਚ ਸਾਹਿਬ ਕਹਿ ਰਹੇ ਡੀਸੀ ਇੱਧਰ ਆ, ਡੀਸੀ ਇਮਾਨਦਾਰ ਹਰ ਕਿਤੇ ਹੋਵੇ।
ਯਾਰ ਮੈਂ ਕੋਈ ਨਹੀਂ ਦੇਖਿਆ ਇੱਥੇ ਡੀਸੀ ਤੋਂ ਇਮਾਨਦਾਰ।
ਅੱਛਾ,
ਸਾਡੇ ਖਿਆਲਾਂ ਤੋਂ ਗਲਤ ਕੰਮ ਹੋ ਰਿਹਾ ਸਾਰੇ ਜਿੰਨਾ ਹੋ ਰਿਹਾ।
ਗਲਤ ਕੰਮ। ਅੱਛਾ।
ਡੇਢ ਸੌ ਫੁੱਟ ਦੋ ਸੌ ਫੁੱਟ ਦੂਰ ਸੀ, ਉਦੋਂ ਇਹਨਾਂ ਨੂੰ ਕਿਹਾ ਸੀ ਵੀ ਪੱਥਰ ਮੰਗਾ ਦਿਓ, ਜਾਲ ਮੰਗਾ ਦਿਓ, ਕਹਿੰਦਾ ਨਹੀਂ ਜੀ ਹੋਰ ਨੇੜੇ ਆਣ ਦਿਓ।
ਹੂੰ ਹੂੰ ਹੂੰ
ਅਸੀਂ ਜ਼ਿਮੀਂਦਾਰ ਹਾਂ, ਅਸੀਂ ਪਹਿਲਾਂ ਮੋਹਰਲਾ ਨੱਕਾ ਤਿਆਰ ਕਰਕੇ ਫਿਰ ਪਿੱਛੋਂ ਪਾਣੀ ਛੱਡਾਂਗੇ। ਜੇ ਅਸੀਂ ਮੌਕੇ 'ਤੇ ਨੱਕਾ ਵੀ ਮੋੜੀ ਨਹੀਂ ਮੁੜਦਾ, ਉਹ ਵੀ ਮਿੱਟੀ ਰੋੜ ਕੇ ਲੈ ਜਾਂਦਾ, ਨਾਲੇ ਮੋਟਰ ਦਾ ਪਾਣੀ ਹੁੰਦਾ, ਇਹਦਾ ਫੇਰ ਦਰਿਆ ਦਾ ਆ, ਇਹ ਕਿੱਥੋਂ ਰੋਕ ਲੈਣਗੇ?
ਹੂੰ ਹੂੰ ਹੂੰ
ਜਿਹੜੇ ਹਿਸਾਬ ਨਾਲ ਕੰਮ ਚੱਲਦਾ ਉਸ ਹਿਸਾਬ ਨਾਲ ਨਹੀਂ ਰੁਕਣੇ।
ਪਾਣੀ ਦੀ ਰਫ਼ਤਾਰ ਕਿੰਨੀ ਕੁ ਹੁਣ?
ਪਾਣੀ ਦੇਖ ਲਓ ਜੋ ਹੁਣ ਸੱਠ ਸੱਤਰ ਕਿਲੋਮੀਟਰ ਰਫ਼ਤਾਰ 'ਤੇ ਹਾਂ ਚੱਲੀ ਜਾ ਰਿਹਾ ਤੁਹਾਡੇ ਸਾਹਮਣੇ।
ਅੱਛਾ, ਬਿਲਕੁਲ ਸੱਠ ਸੱਤਰ ਦੀ ਸਪੀਡ ਦੇ ਉੱਤੇ ਲਗਾਤਾਰ ਪਾਣੀ ਦੀ ਰਫ਼ਤਾਰ ਜਾਰੀ ਹੈ ਤੇ ਲਗਾਤਾਰ ਪਿੰਡ ਵਾਸੀਆਂ ਦੇ ਮਾਰ ਪੈਂਦੀ ਨਜ਼ਰ ਆ ਰਹੀ ਹੈ ਤੇ ਲਗਾਤਾਰ ਖੇਤਾਂ ਦੇ ਖੇਤ ਡੁੱਬਦੇ ਹੋਏ ਨਜ਼ਰ ਆ ਰਹੇ ਨੇ।
ਅੱਛਾ, ਇੱਕ ਦਿਨ ਮੇਰੇ ਕੋਲ ਮੀਡੀਆ ਵਾਲਾ ਆਇਆ,
ਪ੍ਰਸ਼ਾਸਨ ਦੇ ਉੱਤੇ ਲੋਕਾਂ ਦੇ ਵੱਲੋਂ ਸਵਾਲ ਚੱਕੇ ਜਾ ਰਹੇ ਨੇ, ਕੋਈ ਕੰਮ ਧੇਲਾ ਨਹੀਂ ਕੀਤਾ, ਸਗੋਂ ਕੰਮ ਇੱਥੇ ਆ ਕੇ ਸਾਡਾ ਵਿਗਾੜਿਆ ਹੀ ਹੈ।
ਵਿਗਾੜਿਆ ਸਭ ਤੋਂ ਜ਼ਿਆਦਾ ਵਿਗਾੜਿਆ।
ਹੋਰ ਕੀ ਅ, ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੀ ਦੇਰ ਵਿੱਚ ਤੁਹਾਨੂੰ ਹੋਰ ਨਵੀਂ Update ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਜੁੜੇ ਰਹੋ Ludhiana Live ਦੇ ਨਾਲ। Ludhiana ਤੋਂ ਯੂਮ ਰਿਪੋਰਟ। ਧੰਨਵਾਦ।